meditation ਨਾਲ ਭਵਿੱਖ ਦੇਖਿਆ ਜਾ ਸਕਦਾ?
ਦੇਖੋ, ਭਵਿੱਖ ਤਾਂ ਨਹੀਂ, ਪਰ ਅਸੀਂ ਓਬਜ਼ਰਵ ਕਰ ਸਕਦੇ ਹਾਂ ਚੀਜ਼ਾਂ ਨੂੰ ਕਿ ਸਾਡੇ ਨਾਲ ਅੱਗੇ ਕੀ ਹੋਣ ਵਾਲਾ, ਇਹ ਇਨਸਾਨ ਜੋ ਸਾਡਾ ਪਾਰਟਨਰ ਹੈ, ਇਹ ਸਾਡੇ ਲਈ ਚੰਗਾ ਹੈ ਜਾਂ ਨਹੀਂ। ਅਸਲ 'ਚ ਜੋ meditation ਹੈ ਨਾ, ਉਹ ਸਾਨੂੰ ਮਰਨਾ ਵੀ ਸਿਖਾਉਂਦੀ ਹੈ।
meditation ਨਾਲ ਭਵਿੱਖ ਦੇਖਿਆ ਜਾ ਸਕਦਾ?
ਦੇਖੋ, ਭਵਿੱਖ ਤਾਂ ਨਹੀਂ, ਪਰ ਅਸੀਂ ਓਬਜ਼ਰਵ ਕਰ ਸਕਦੇ ਹਾਂ ਚੀਜ਼ਾਂ ਨੂੰ ਕਿ ਸਾਡੇ ਨਾਲ ਅੱਗੇ ਕੀ ਹੋਣ ਵਾਲਾ, ਇਹ ਇਨਸਾਨ ਜੋ ਸਾਡਾ ਪਾਰਟਨਰ ਹੈ, ਇਹ ਸਾਡੇ ਲਈ ਚੰਗਾ ਹੈ ਜਾਂ ਨਹੀਂ।
ਹਾਂ।
ਇਹ ਚੀਜ਼ਾਂ ਅਸੀਂ ਓਬਜ਼ਰਵ ਕਰ ਸਕਦੇ ਹਾਂ, ਉਹ ਕਿਤੇ ਨਾ ਕਿਤੇ ਸਾਨੂੰ ਫੀਲ ਆਈ ਜਾਏਗੀ, ਠੀਕ ਹੈ।
ਹੂੰ।
ਜਿਵੇਂ ਮਤਲਬ ਸਭ ਤੋਂ ਪਹਿਲਾਂ ਜਿਵੇਂ ਮੈਂ ਕਿਹਾ ਕਿ ਥਰਡ ਆਈ 'ਤੇ ਆਪਣਾ ਫੋਕਸ ਹੋਣਾ ਚਾਹੀਦਾ ਜਾਂ ਫਿਰ ਸਾਹ 'ਤੇ ਫੋਕਸ ਕਰਨਾ।
ਹੂੰ।
ਤਾਂ ਜਦੋਂ ਅਸੀਂ ਮਤਲਬ ਸਾਹ ਲੈਂਦੇ ਹਾਂ ਨਾ, ਤਾਂ ਜੋ ਸਾਡਾ ਮੂਲਾਧਾਰ ਚੱਕਰ ਹੈ, ਉਸ ਤੋਂ ਸਾਹ ਲੈਣਾ ਸਟਾਰਟ ਕਰਨਾ, ਫਿਰ ਉੱਪਰ ਵੱਲ ਹੌਲੀ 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 ਜਿਵੇਂ ਵੀ ਸਾਡੇ ਮਤਲਬ ਜੋ ਚੱਕਰ ਨੇ ਸੈਵਨ ਚੱਕਰ, ਅਤੇ ਲਾਸਟ ਜੋ ਅਜਨ ਚੱਕਰ ਹੈ, ਇੱਥੇ ਹੁੰਦਾ ਉਹ ਚੱਕਰ, ਅਤੇ ਉੱਥੋਂ ਤੱਕ ਅਸੀਂ ਉਹ ਸਾਹ ਲੈਣੇ ਨੇ, ਠੀਕ ਹੈ।
ਹੂੰ। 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 ਹੂੰ।
ਫਿਰ ਮਤਲਬ ਸਟਾਰਟ ਨੀਚੇ ਤੋਂ ਹੀ ਕਰਨੇ ਨੇ ਅਤੇ ਜਦੋਂ ਛੱਡਣੇ ਨੇ ਉਹ ਇੱਕਦਮ ਛੱਡਣੇ ਨੇ, ਹੌਲੀ ਹੌਲੀ ਨਹੀਂ ਛੱਡਣੇ।
ਹੂੰ।
ਪਰ ਸਟਾਰਟ ਜਦੋਂ ਕਰਨੇ ਨੇ ਤਾਂ ਫਿਰ ਉਹ ਬ੍ਰੇਕ ਲੈ ਲੈ ਕੇ ਚੱਕਰਸ 'ਤੇ ਉਦੋਂ ਸਟਾਰਟ ਕਰਨੇ ਨੇ।
ਹੂੰ।
ਇਹ ਹੈ।
ਅੰਦਰੂਨੀ ਜਿਹੜੀਆਂ ਸਿਹਤ ਦੀਆਂ ਸਮੱਸਿਆਵਾਂ ਨੇ।
ਹਾਂਜੀ, meditation ਨਾਲ ਬਹੁਤ ਚੀਜ਼ਾਂ ਸਿਹਤ ਦੇ ਅਕੋਰਡਿੰਗ ਵੀ ਠੀਕ ਹੁੰਦੀਆਂ ਨੇ, ਕਿਉਂਕਿ ਇਹਦੇ ਨਾਲ ਸਾਡੀ ਆਤਮ ਸਾਨੂੰ ਜਦੋਂ ਆਤਮਿਕ ਸ਼ਾਂਤੀ ਮਿਲਦੀ ਹੈ ਨਾ, ਤਾਂ ਮਾਮੂਲੀ ਜਿਹੀ ਗੱਲ ਹੈ ਕਿ ਸਾਡਾ ਸਰੀਰ ਵੀ ਬਿਲਕੁਲ ਠੀਕ ਰਹੂਗਾ।
ਹੂੰ। meditation ਕਹਿੰਦੇ ਕੈਂਸਰ ਵੀ ਠੀਕ ਕਰ ਦਿੰਦਾ।
ਜਿਹੜੀ ਜਿਹੜਾ ਸਾਡਾ ਦਿਮਾਗ ਹੈ ਨਾ, ਜਿਸ ਬਿਮਾਰੀ ਬਾਰੇ ਅਸੀਂ ਸੋਚਦੇ ਰਵਾਂਗੇ ਹਰ ਟਾਈਮ, ਉਹੀ ਬਿਮਾਰੀ ਸਾਡੇ ਮਾਇੰਡ 'ਚ ਉਸੇ ਬਿਮਾਰੀ ਦੇ ਕੀਟਾਣੂ ਪੈਦਾ ਹੋ ਜਾਣਗੇ, ਤਾਂ ਫਿਰ ਉਹੀ ਬਿਮਾਰੀ ਸਾਨੂੰ ਮਤਲਬ ਹਾਰਮ ਕਰੇਗੀ।
ਹੂੰ। ਹੂੰ। ਹੂੰ।
ਹਾਂਜੀ, ਅਸਲ 'ਚ ਜੋ meditation ਹੈ ਨਾ, ਉਹ ਸਾਨੂੰ ਮਰਨਾ ਵੀ ਸਿਖਾਉਂਦੀ ਹੈ।
ਹੂੰ।
ਕਿਉਂਕਿ ਮਤਲਬ ਜਦੋਂ ਇਨਸਾਨ meditation ਕਰਦਾ ਨਾ, ਤਾਂ ਉਹਨੂੰ ਬਿਲਕੁਲ ਵੀ ਨਹੀਂ ਪਤਾ ਹੁੰਦਾ ਕਿ ਉਹ ਕਿੱਥੇ ਹੈ, ਕਿੱਥੇ ਨਹੀਂ। ਕਿਉਂਕਿ ਜਿਵੇਂ ਮਤਲਬ ਜਦੋਂ ਸਟਾਰਟ ਕਰਦੇ ਉਦੋਂ ਤਾਂ ਕੁਝ ਨਹੀਂ ਫੀਲ ਹੁੰਦਾ ਉਦੋਂ, ਬਲਕਿ ਸਾਨੂੰ ਕਿਉਂਕਿ ਮਤਲਬ ਖਾਲੀ ਬੈਠਣਾ ਕਿਹਨੂੰ ਪਸੰਦ ਹੈ?
ਹੂੰ।
ਗੈਜਟਸ ਤੋਂ ਬਿਨਾਂ ਕਿਸੇ ਨੂੰ ਖਾਲੀ ਬੈਠਣਾ ਪਸੰਦ ਨਹੀਂ।
ਹੂੰ।
ਅਤੇ ਉਹ ਖਾਲੀ ਬੈਠਣਾ ਜਦੋਂ ਅਸੀਂ ਜ਼ਬਰਦਸਤੀ ਆਪਣੇ ਆਪ ਨੂੰ ਖਾਲੀ ਬਿਠਾਉਂਦੇ ਹਾਂ meditation ਕਰਨ ਲਈ, ਤਾਂ ਸਾਡਾ ਮਨ ਭੱਜਦਾ। ਜਦੋਂ ਮਨ ਦੌੜਦਾ ਤਾਂ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਣਗੇ, ਬੁਰੇ ਵਿਚਾਰ ਵੀ ਆਉਣਗੇ।
ਹੂੰ।
ਮਤਲਬ ਸਾਨੂੰ ਐਂ ਲੱਗੂਗਾ ਕਿ ਅਸੀਂ ਕੀ ਹੀ ਕਰ ਰਹੇ ਹਾਂ, ਮਤਲਬ ਸਾਨੂੰ ਇਹ ਨਹੀਂ ਕਰਨਾ ਚਾਹੀਦਾ।
ਹੂੰ।
ਫਿਰ ਅਸੀਂ ਭੱਜਾਂਗੇ ਉਸ ਚੀਜ਼ ਤੋਂ। ਅਤੇ ਜਿਵੇਂ ਜਿਵੇਂ ਸਾਡਾ ਉਹ meditation ਦੀ ਜਿਹੜੀ ਸਟੇਟ ਹੈ ਉਹ ਹਾਈ ਹੁੰਦੀ ਜਾਏਗੀ ਨਾ, ਤਾਂ ਸਾਨੂੰ ਮੌਤ ਦੇ ਮੌਤ ਦਾ ਰੋਜ਼ਾਨਾ ਅਹਿਸਾਸ ਹੋਊਗਾ। ਜੇ ਮੈਂ ਰੋਜ਼ਾਨਾ ਦੋ ਘੰਟੇ ਮੈਡੀਟੇਟ ਕਰ ਰਹੀ ਹਾਂ, ਤਾਂ ਮਤਲਬ ਮੈਂ ਦੋ ਘੰਟੇ ਲਈ ਮਰੀ ਹੋਈ ਹਾਂ ਮੌਤ ਦੇ ਕਰੀਬ, ਮਤਲਬ ਯਾਦ ਦਿਵਾਉਣਾ ਕਿ ਮੌਤ ਆਸ-ਪਾਸ ਹੈ।
ਜਦੋਂ।